ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ ਤੇ ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਬਾਈ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਜੀ?
ਹਾਂਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ, ਮਹਾਰਾਜ ਬਾਬੇ ਸ਼ਹੀਦਾਂ ਦੀ ਕਿਰਪਾ ਏ।
ਕਿਰਪਾ ਹੀ ਚਾਹੀਦੀ ਆ ਬਾਈ ਜੀ।
ਹਾਂ, ਬਹੁਤ ਵਧੀਆ, ਸਾਰੀ ਕਿਰਪਾ ਏ ਮਹਾਰਾਜ ਦੀ।
ਤੇ ਹੋਰ ਠੀਕ ਠਾਕ ਪਰਿਵਾਰ? ਕਿਰਪਾ ਹੀ ਚਾਹੀਦੀ ਬਾਈ। ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਸ- ਐ ਅੰਮ੍ਰਿਤਸਰ। ਅਬਲ ਉਹਦਾ ਵੀ ਚਲੋ ਤੁਹਾਨੂੰ ਪਤਾ ਚੈਨਲ ਦੀ ਵੀਡੀਓ ਪੈਂਦੀ, ਸਾਰੇ ਵੀਰ ਭਰਾ ਜਾਣਦੇ ਹੀ ਆ।
ਠੀਕ ਹੈ ਜੀ। ਨਹੀਂ ਜਾਣਦੇ ਜਾਣਦੇ ਚਲੋ ਵਧੀਆ ਗੱਲ ਆ।
ਹਾਂ। ਹਾਂਜੀ
ਤੇ ਬਾਕੀ ਚਲੋ ਪਿਆਰ ਬਣਿਆ ਸਾਰੇ ਵੀਰਾਂ ਭਰਾਵਾਂ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਫੋਨ ਨੰਬਰ ਵੀ ਬੋਲ ਦਿਆ ਕਰਾਂ।
ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਚਲੋ ਨੰਬਰ ਆਪਾਂ ਉੱਤੇ ਵੀ ਲਿਖ ਦੇਣਾ।
ਹਾਂਜੀ ਹਾਂਜੀ।
ਹਾਂਜੀ।
ਤੇ ਬਾਈ ਇਹ ਝੋਟੀ ਦੇ ਬਾਰੇ ਦੱਸਿਓ। ਹਾਂ।
ਇਹ ਝੋਟੀ ਪਹਿਲਾ ਸੂਆ ਜੀ, ਚਾਰ ਦੰਦ ਜੀ ਹੋਵੇ ਲੋ ਜੀ, ਇਹ ਛਿੱਗੀ ਆ, ਦੰਦ ਤੋੜਨ ਡਈ ਏ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਵੇਖੋ ਥਣ ਥੁਣ ਚੱਡਾ ਝੋਟੀ ਦਾ ਲੇਵਾ ਥਣ ਚੱਡਾ ਹੋਏ। ਇਹਨੂੰ ਨੌਵਾਂ ਮਹੀਨਾ ਭਾਈ ਲੱਗਾ ਝੋਟੀ ਨੂੰ।
ਅੱਛਾ ਜੀ।
ਵੇਖੋ ਥਣ ਚੱਡਾ ਕਿਹੜਾ ਕਿਹੜਾ ਲੱਗਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਕਰੋ ਚੈੱਕ, ਨੌਵਾਂ ਮਹੀਨਾ ਲੱਗਾ ਵਾ ਤੇ ਥਣ ਥੁਣ ਬਹੁਤ ਚੰਗਾ ਕੱਢ ਜੂਗੀ ਪਹਿਲੇ ਹੀ ਸੂਏ ਤੇ ਕੱਦ ਕੁੱਦ ਵੀ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਹਜੇ ਮੂੰਹ ਵੀ ਚਾਰ ਦੰਦ ਜੇ।
ਹਾਂ, ਕੱਦ ਵੇਖੋ ਭਾਈ ਕਿੱਡਾ ਏ।
ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਗਿਆ ਤੇ ਕੱਦ ਵੀ ਹੋਰ ਕਰ ਜੂਗੀ ਤੇ ਦੁੱਧ ਵੀ ਚਲੋ ਚੰਗਾ ਕੱਢ ਜੂਗੀ ਪਹਿਲੇ ਸੂਏ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ।
ਭਾਈ ਵੇਖੋ, ਪੂਰੀ ਪਲੀ ਪੁਲੀ ਜੇ, ਨਹੀਂ ਕਿ ਲੱਸੀ ਰਾਜੀ ਆ। ਵੇਖੋ ਥਣ ਚੱਡਾ, ਵੇਖੋ ਥਣ ਚੱਡੇ ਦੇ ਮਾਰੋ ਮਗਰੋਂ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਆਹ ਵਾਲੀ ਚੀਜ਼ ਹੈ ਜਿਹੜੀ ਉੱਚੀ ਇਹ ਪਸ਼ੂ ਦੇ ਨਿਸ਼ਾਨੀ ਹੁੰਦੀ ਦੁੱਧ ਵਾਲੀ। ਤੇ ਬਾਕੀ ਚਲੋ ਅੱਗੇ ਕਿਸਮਤ ਬਾਈ ਉਹਨਾਂ ਦੀ।
ਚੱਡੇ ਦੇ ਮਾਰੋ ਮਗਰੋਂ, ਵੇਖੋ ਥਣ, ਵੇਖੋ ਮਗਰ ਥੱਲੇ ਚੱਡੇ ਦੇ।
ਤੇ ਇੱਕ ਨਾ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਆਪਾਂ ਦਿਖਾਉਂਦੇ ਆ ਤੁਹਾਨੂੰ। ਲਓ ਬਾਈ ਜੀ ਕਰੋ ਚੈੱਕ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਅਜੇ ਥੋੜਾ ਡਰਦੀ ਸਾਡੇ ਕੋਲੋਂ।
ਲਓ ਪੁੱਤਰ,
ਲਓ ਜੀ ਕਰੋ ਚੈੱਕ ਲਾਗੇ ਤੋਂ ਤੇ ਥਣਾਂ ਦਾ ਸਾਈਜ਼ ਗੈਪ।
ਇਹ ਬਣਾਓ, ਵੇਖੋ।
ਲਓ ਬਾਈ ਜੀ ਕਰੋ ਚੈੱਕ, ਜਿਹੜੀਆਂ ਢਿੱਲਾਂ ਢੁੱਲਾਂ ਇਹਨੇ ਸੂਲ ਤੱਕ ਲਾਊਗੀ ਇੱਥੋਂ ਤੱਕ।
ਸਾਰੀਆਂ ਭਾਈ ਪੂਰੀਆਂ ਭਰਨੀਆਂ ਦੇ।
ਠੀਕ ਹੈ, ਠੀਕ ਹੈ ਜੀ।
ਹਾਂ, ਨੌਵਾਂ ਮਹੀਨਾ ਲੱਗਾ ਏ ਭਾਈ ਨੂੰ।
ਨੌਵਾਂ ਮਹੀਨਾ ਲੱਗਾ। ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਭਾਈ ਚੰਗੀ ਕਰਤੂਤ ਵਾਲੀ ਹੈ ਜਿੰਨਾ ਕੋ ਆਈ ਹੈ ਵੀਰਾਂ ਨੂੰ।
ਯਾਨੀ ਕਿ ਦੋ ਮਹੀਨੇ ਪਏ ਆ ਗਏ।
ਚਲੋ ਤੁਹਾਨੂੰ ਪਤਾ ਹੁਣ ਡੰਗਰ ਡੁੰਗਰ ਤਿਆਰ ਹੋ ਜਾਂਦੇ ਸਾਰੇ, ਦੋ ਚਾਰ ਸੂਣ ਵਾਲੇ ਹੁੰਦੇ ਆ ਅਗਲੇ, ਚਲੋ ਇੱਕ ਅੱਧਾ ਵੇਚ ਦਿੰਦੇ ਵੀ ਤੁਹਾਨੂੰ ਪਤਾ ਸਾਲ ਬਾਅਦ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਇਹਦਾ ਪਤਾ ਕੋਈ ਮਾਨਤਾਨ ਕਾਰਡ ਕਿੰਨਾ?
ਹਾਂਜੀ, ਨਹੀਂ ਮਾਂ ਦਾ ਤੇ ਭਾਈ ਚਲੋ ਘਰ ਤੋਂ ਜਿੰਨਾ ਕੋ ਲਈ ਨਾ, ਉਹਨਾਂ ਕੋਲ ਡੰਗਰ ਡੁੰਗਰ ਸਾਰੇ ਰਲੇ ਮਿਲੇ ਜਿਹੀ ਆ।
ਅੱਛਾ ਜੀ।
ਚਲੋ ਦੁੱਧ ਜ਼ਿਆਦਾ ਨਹੀਂ, ਆਪਾਂ ਵੀ ਭਾਈ ਸਾਰੇ ਵੀਰ ਭਰਾ ਸਿਆਣੇ ਵੇਖਣ ਵਾਲੇ ਵੀ, ਚਲੋ ਆਪਣੇ ਵੱਡੇ ਭਰਾ ਜਾਂ ਛੋਟੇ ਭਰਾ ਸਾਰੇ ਵੇਖਣ ਵਾਲੇ।
ਠੀਕ ਹੈ, ਠੀਕ ਹੈ। ਨਹੀਂ ਬਾਕੀ ਜਿਹੜੀ ਆਹ ਜਿਹੜੀ ਚੀਜ਼ ਆ ਨਾ ਇਹ ਬਹੁਤ ਹੀ ਜ਼ਿਆਦਾ
ਅਸੀਂ ਜ਼ਿਆਦਾ ਤੇ ਨਹੀਂ ਆ ਤੇ ਭਾਈ ਦਸ ਕਿਲੋ ਝੋਟੀ ਆਰਾਮ ਨਾਲ ਦੁੱਧ ਚਵਾਈ ਜਾਊਗੀ ਪਹਿਲੇ ਸੂਏ।
ਪਹਿਲੇ ਸੂਏ ਕੱਢ ਦੇਣਾ, ਕੱਢ ਦੇਣਾ ਐ ਦੁੱਧ ਵਾਲੀ।
ਆਪਾਂ ਚਲੋ ਵੱਧ ਨਹੀਂ ਆਉਂਦੇ, ਆਪਾਂ ਭਾਈ ਤੇਰਾਂ ਚੌਦਾਂ ਕਿਲੋ ਪੰਦਰਾਂ ਕਿਲੋ ਕਹਿ ਦਈਏ, ਅਸੀਂ ਇੰਨਾ ਝੂਠ ਨਹੀਂ ਮਾਰੇ, ਦਸ ਕਿਲੋ ਆਰਾਮ ਨਾਲ ਦੁੱਧ ਝੋਟੀ ਕੱਢ ਦੂਗੀ।
ਨਹੀਂ ਨਹੀਂ, ਕਿਉਂਕਿ ਅਜੇ ਗੱਭਣ ਇਹਦਾ ਆਪਾਂ ਨੂੰ ਪਤਾ ਨਹੀਂ, ਪਹਿਲੇ ਸੂਏ ਅੱਗੇ ਸੂਇਆ ਹੋਵੇ ਨਾ ਪਸ਼ੂ ਉਹਦਾ ਪਤਾ ਹੁੰਦਾ ਵਾ।
ਹਾਂ ਹਾਂ ਹਾਂਜੀ, ਬਾਕੀ ਦੁੱਧ ਸੇਵਾ ਦਾ ਹੁਣ ਇਹਨੂੰ ਫੀਡ ਫੂਡ ਪੈ ਜੇ, ਵੰਡ ਪੈ ਜੇ।
ਹਾਂ, ਤੇ ਬਾਕੀ ਆਹ ਚੀਜ਼ ਬਹੁਤ ਹੀ ਚੰਗੀ ਲੱਗੀ ਆ ਇਹਨੂੰ ਝੋਟੀ ਨੂੰ, ਥਣ ਥੁਣ ਵੀ ਬਹੁਤ ਚੰਗਾ ਲੱਗਾ।
ਵੇਖੋ ਥਾਣ ਵੇਖ ਲਓ ਕਿਹੜਾ, ਥਾਣ ਵੇਖ ਲਓ ਕਿੱਡਾ ਵਧੀਆ ਲੱਗਾ ਜੀ।
ਤੇ ਬਾਈ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਹਾਂ, ਮੁੱਲ ਤੇ ਵੀ ਜੀ ਅੱਜ ਤਿਆਰ ਨਹੀਂ, ਜਿੱਦਾਂ ਹੁਣ ਗਰਮੀ ਗੁਰਮੀ ਆ, ਭਾਵੇਂ ਇਹਦਾ ਨੱਬੇ ਪਚਾਨਵੇਂ ਮੰਗ ਲਈਦੇ, ਹੁਣ ਆਪਾਂ ਪੈਂਹਠ ਹਜ਼ਾਰ ਦੇ ਦਈਏ।
ਹਾਂਜੀ। ਅੱਛਾ ਜੀ। ਕਰੀਏ ਮਾਨਤਾਨ?
ਕਰਾ ਦਿਓ ਭਾਈ ਤੁਸੀਂ ਮੰਨਦਾ ਜੋ ਕਰਾਉਣਾ ਜੀ।
ਨਹੀਂ ਆਪ ਹੀ ਦੱਸ ਦਿਓ ਬਾਈ।
ਦੋ ਤਰੇਹਠ ਦੀ ਦੇ ਦਈਏ,
ਦੱਸੋ ਬਾਈ।
ਹੋਰ ਛੱਡ ਦੇ ਯਾਰ।
ਭਾਜੀ ਹਾਂ ਨਾ ਇਕਾਹਠ ਹਜ਼ਾਰ ਦੀ ਝੋਟੀ ਦਵਾਂਗੇ।
ਠੀਕ ਹੈ ਜੀ।
ਹਾਂ ਨਾ ਇਕਾਹਠ ਹਜ਼ਾਰ ਦੀ।
ਲਓ ਵੀ ਕਿਸਾਨ ਪਸ਼ੂ ਪਾਲਕ ਭਰਾਵੋ।
ਪਰ ਥਣ ਵੇਖ ਲਓ ਕੁੜੀਆ ਵਾ, ਨਹੀਂ ਤਾਂ ਪਹਿਲਾਂ ਭਾਈ ਨਿੱਕੇ ਨਿੱਕੇ ਥਣ ਦੇ ਪਹਿਲੇ ਸੂਏ ਹੀ,
ਹੂੰ
ਹਾਂਜੀ ਹਾਂਜੀ ਨਹੀਂ ਬਿਲਕੁਲ
ਨਿੱਕੇ
ਹੂੰ ਹੂੰ।
ਸਹੀ ਆ।
ਨਿੱਕੇ ਸੂਏ ਥਣ ਵੇਖ ਲਓ ਕਿਹੜਾ ਕਿਹੜਾ ਮੋਟਾ ਕੱਢਿਆ ਵੇਖੋ, ਕਿਹੜਾ ਕਿਹੜਾ ਮੋਟਾ ਵੇਖ ਲਓ, ਪਸਮ ਤੋਂ ਸਮਾਨ ਮਾਰਦਾ ਝੋਟੀ ਨੇ।
ਨਹੀਂ, ਥਾਂ ਤੇ ਬੜਾ ਚੰਗਾ।
ਥਣ ਵੇਖ ਲਓ ਕਿਹੜਾ ਕਿਹੜਾ ਬਣਾਇਆ ਵੇਖੋ।
ਠੀਕ ਹੈ ਠੀਕ ਹੈ ਜੀ। ਲਓ ਭਾਜੀ, ਇਹ ਵੀ ਕਮੇਟੀ ਹੈ ਤੁਹਾਡੀ ਤੇ ਬਾਕੀ ਦੋ ਮਹੀਨੇ ਜਿਹੜਾ ਵੀਰ ਭਰਾ ਸਾਂਭ ਲੂਗਾ ਤੇ ਬਾਈ ਮੇਰੇ ਹਿਸਾਬ ਨਾਲ ਲੱਖ ਰੁਪਏ ਦੀ ਹੈਗੀ ਆ।
ਭਾਜੀ ਅੱਜ ਮੰਨ ਲਓ ਕਿਸੇ ਨੂੰ ਆਪਾਂ ਸੱਠ ਇਕਾਹਠ ਹਜ਼ਾਰ ਰੁਪਇਆ ਵਿਆਜੀ ਦਿੰਦੇ ਆ ਤੇ ਦੋ ਤਿੰਨ ਰੁਪਏ ਹਿਸਾਬ ਨਾਲ ਕਿੰਨਾ ਕੁ ਦੋ ਹਜ਼ਾਰ ਵਿਆਜ ਨਹੀਂ ਚਾਰ ਹਜ਼ਾਰ ਆਉਣਾ, ਤੇ ਮੰਨ ਲਓ ਡਬਲ ਕਰ ਦਿੰਦੇ ਕਰਮਾਨੀ ਇਹ ਮੰਨ ਲਓ ਮੰਨ
ਹੂੰ। ਠੀਕ ਹੈ ਠੀਕ ਹੈ ਜੀ।
ਡਬਲ।
ਲਓ ਚੱਲ ਜਿਆਦਾ ਨਹੀਂ ਕਿਤੇ
ਆਹ ਪੂਛ ਪਾਸ਼ ਵੀ ਦਿਖਾਇਓ ਬਾਈ, ਐ ਮੁੜਦੀ ਸਾਰੀ ਕਰੋ ਚੈੱਕ। ਤੇ ਜਿਹੜਾ ਵੀਰ ਭਰਾ ਲੈ ਜਾਊਗਾ ਤੇ ਨਜ਼ਾਰੇ ਲੁੱਟੂਗਾ। ਤੇ ਹੈ ਵੀ ਕਮੇਟੀ ਆ ਬਾ ਇਕਾਹਠ ਹਜ਼ਾਰ ਦੀ ਬਾਈ ਦੱਸਿਆ।
ਕਮੇਟੀ ਹਿਸਾਬ ਨਾਲ ਭਾਜੀ ਹੁਣ ਨਾ ਤਾਰੀ ਦਾ ਪਾਈਆਂ ਹੁਣ ਹਿਸਾਬ ਨਾਲ ਐਂਡ ਵਾਲੀ ਚੁੱਕਣ ਵਾਲੀ ਆ, ਐਂਡ ਵਾਲੀ ਖਤਮ ਹੀ ਹੋਣ ਵਾਲੀ ਹੁਣ ਤੇ ਹਿਸਾਬ ਨਾਲ।
ਹਾਂਜੀ। ਚੁੱਕਣੀ ਵਾਲੀ ਦੋ ਮਹੀਨੇ, ਬਸ ਦੋ ਮਹੀਨੇ ਰਹਿ ਗਏ ਨਾ।
ਹੁਣ ਐਂਡ ਵਾਲੀ ਕਮੇਟੀ ਆ, ਤਾਰੀ ਦਾ ਆਪਾਂ ਅੱਠ ਨੌ ਮਹੀਨੇ ਜੇ ਕੋਈ ਵੀਰ ਕੋਲ ਲਈ ਉਹ ਤਾਰਦਾ ਰਹਿ ਗਿਆ ਵਾ,
ਹਾਂ। ਤੇ ਫੇਸ ਕੁਆਲਿਟੀ ਵੀ ਬਾਈ ਚੈੱਕ ਕਰੋ ਤੇ ਸਿੰਗ ਸੁੰਗ ਵੀ ਐਨ ਠੰਡਾ ਕੀਤਾ।
ਕਮੇਟੀ ਉਹ ਤਾਰਦਾ ਰਹਿ ਗਿਆ, ਹੁਣ ਤੇ ਚੁੱਕਣ ਦਾ ਫਰਜ਼ ਪਤਾ ਕਿਹਦਾ ਬਣਦਾ ਜੀ?
ਚਲੋ ਅੱਗੇ ਕਿਸਮਤ ਹੈ ਨਾ ਬਾਈ, ਜਿਹੜਾ ਵੀ ਲੈ ਜੂਗਾ ਤੇ ਬਾਕੀ ਹੈ ਫਾਇਦੇਮੰਦ ਆ।
ਕਿਸਮਤ। ਹਾਂ ਹਾਂਜੀ।
ਤੇ ਬਾਈ ਆ ਵੈੜ ਦੇ ਬਾਰੇ ਦੱਸਿਓ।
ਇਹ ਵਹਿੜ ਆ ਗਈ ਭਾਈ, ਇਹ ਵਹਿੜ ਆਈ ਸ਼ੈੱਡ ਚੋਂ।
ਅੱਛਾ ਜੀ।
ਬਰੀਡ ਵੇਖੋ ਵੱਛੀ ਦੀ ਇਦਾਂ ਕੀ ਚੀਜ਼ ਏ,
ਲਓ ਬਾਈ ਜੀ ਕਰੋ ਚੈੱਕ ਤੁਸੀਂ, ਬਰੀਡ ਚੰਗੀ ਵੀ ਆ।
ਚੰਗੀ ਬਰੀਡ ਦੇ ਆ ਵੇਖੋ, ਪੂਰੀ ਯਾਦ ਕਰ ਆ ਵੇਖ ਲਓ, ਜਿਹਨੂੰ ਯਾਦ ਕਹੀਦਾ ਵਾ।
ਅੱਛਾ ਜੀ। ਠੀਕ ਹੈ ਠੀਕ ਹੈ ਜੀ। ਬਹੁਤ ਹੀ ਚੰਗੀ ਨਸਲ ਆ।
ਹਾਂਜੀ, ਇਹ ਚੰਗੀ ਨਸਲ ਆ।
ਤੇ ਆਪਾਂ ਕਿਹਨੂੰ ਕਹਿ ਦਿੰਦੇ ਲੱਕੀ।
ਲੱਕੀ ਨਹੀਂ, ਆਪਾਂ ਚਲੋ ਬਰੀਡ ਜ਼ਿਆਦਾ ਸਾਰੀ ਮੈਂ ਲੱਕੀ ਤੇ ਬਰੀਡ ਦੇ ਵਿੱਚ ਵੱਛੀ ਪੂਰੀ ਬਰੀਡ ਜਾ।
ਅੱਛਾ ਅੱਛਾ,
ਹੂੰ।
ਹਾਂ,
ਠੀਕ ਹੈ ਠੀਕ ਹੈ ਜੀ। ਤੇ ਬਾਈ ਦੱਸਿਓ ਇਹਦੇ ਬਾਰੇ।
ਖੋਲੋ।
ਇੱਕ ਭਾਈ ਸੱਜਣ ਨੇ ਦੁੱਧ ਨੇ ਤੀਹ ਤੋਂ ਪਲੱਸ ਚਵਾਇਆ ਜੀ, ਤੀਹ ਤੋਂ ਪਲੱਸ।
ਅੱਛਾ ਜੀ। ਅੱਛਾ ਜੀ।
ਸਿਰਫ ਉਹ ਵੀਰਾਂ ਨੇ ਨਾ ਛੱਡ ਛੁੱਟਣ ਹਿਸਾਬ ਨਾਲ ਖਤਮ ਹੀ ਕਰਤਾ ਕਹਾਣੀ, ਉਹਨਾਂ ਕੋਲ ਲਈ ਛੱਡ ਜੋ ਵੱਛੀ ਏ।
ਠੀਕ ਹੈ ਜੀ।
ਇਹਦੇ ਨਾਲ ਦੀਆਂ ਕੰਜ ਵੱਛੀਆਂ ਭਾਈ ਉਹਨਾਂ ਨੇ ਤੀਹ ਹਜ਼ਾਰ ਦੀਆਂ ਦੇ ਦਿੱਤੀਆਂ, ਪੰਜ ਪੰਜ ਹਜ਼ਾਰ ਦੀਆਂ ਕੰਜ ਵੱਛੀਆਂ ਹੀ ਇਹ ਬਰੀਡ ਦੀਆਂ ਮਤਲਬ
ਅੱਛਾ ਜੀ। ਠੀਕ ਹੈ ਠੀਕ ਹੈ ਜੀ। ਠੀਕ ਹੈ, ਹੈ ਵੀ ਕ੍ਰੋਸ
ਹੂੰ।
ਪੰਜ ਵੱਛੀਆਂ ਪੰਜ ਤੀਹ ਹਜ਼ਾਰ ਦੀਆਂ ਦੇ ਦਿੱਤੀਆਂ ਜੀ।
ਵਿੱਚ ਆ ਗਈ ਨਾ, ਕ੍ਰੋਸ ਵਿੱਚ ਆ ਗਈ ਆ। ਤੇ ਲਓ ਵੀ ਕੰਡ ਕੁੰਡ ਜਿਹੜਾ।
ਹਾਂ, ਇਹ ਮੁੰਡਾ ਉਹਨਾਂ ਨਾਲ ਜਿਹੜਾ ਰਿਹਾ ਸੀ ਕੰਮ ਕੁਮ ਕਰਦਾ ਸੀ, ਇਹ ਲੈ ਗਿਆ ਸੀ ਉਹ ਉਹ ਲੈ ਗਿਆ ਸੀ।
ਅੱਛਾ ਜੀ। ਅੱਛਾ ਜੀ।
ਚਲੋ ਇਹ ਉਹਨੇ ਕੋਲ ਜੀ ਜੂ ਨਹੀਂ ਲਾਇਆ ਜਾ ਕੇ ਉਹਨੇ, ਫਿਰ ਮੈਂ ਉਹਨੂੰ ਕੋਲ ਲੈ ਲਈ ਫਿਰ ਅੱਜ।
ਤੇ ਇਹ ਬਾਈ ਕਿ ਗੱਭਣ ਗੁੰਮਣ ਕਿਵੇਂ?
ਇਹਨੂੰ ਭਾਈ ਚਾਲੀ ਦਿਨ ਹੋ ਗਏ ਜੇ, ਤੀਹ ਤੋਂ ਪਲੱਸ ਵਾਲੀ ਵੱਛੀ ਜੇ, ਇਹ ਨਾ ਕੋਈ ਕਵੇ ਪੰਦਰਾਂ ਸੋਲਾਂ ਚੌਦਾਂ ਕਿਲੋ ਵਾਲੀ ਆ, ਤੀਹ ਤੋਂ ਪਲੱਸ ਵਾਲੀ ਵੱਛੀ ਜੇ।
ਅੱਛਾ ਜੀ। ਅੱਛਾ ਜੀ।
ਖੋਲੋ।
ਠੀਕ ਹੈ ਜੀ। ਤੇ
ਚਾਲੀ ਦਿਨ ਗੱਭਣ ਹੋ ਗਏ, ਜੇ ਕੋਈ ਮੇਰਾ ਵੀਰ ਕਰਾ ਸਕਦਾ ਮੇਰੇ ਘਰ ਬੇਸ਼ੱਕ ਚਾਲੀ ਦਿਨ ਦੀ ਕਰਾ ਲਈ ਭਾਵੇਂ, ਪਰ ਚਾਲੀ ਦਾ ਭਾਈ ਪਤਾ ਨਹੀਂ ਪੂਰਾ ਲੱਗਣਾ ਪ੍ਰੋਪਰ।
ਅੱਛਾ ਜੀ।
ਨਹੀਂ ਲੱਗਦਾ, ਨਹੀਂ ਲੱਗਦਾ, ਘੱਟੋ ਘੱਟ ਵੀ ਤਾਂ ਕੋਈ ਡੇਢ ਕੁ ਮਹੀਨੇ ਦੇ ਆਸ-ਪਾਸ, ਪੰਤਾਲੀ ਪੰਜਾਹ ਨਾ।
ਹੂੰ ਹੂੰ ਹੂੰ।
ਦੇਖੋ ਬਰੀਡ ਵੱਛੀ ਦੇਖੋ ਤੁਸੀਂ, ਬੜਾ ਕਾਲੀ ਆ ਸੱਪ ਵਾਂਗੂ ਨਾਗ ਵਾਂਗੂ ਚਮਕਦੀ ਏ।
ਲਓ ਬਾਈ ਜੀ ਕਰੋ ਚੈੱਕ ਤੁਸੀਂ। ਤੇ ਤੀਹ ਲੀਟਰ ਜਿਹੜਾ ਦੁੱਧ ਇਹਨੇ ਸੱਜਣ ਨੇ ਭਰਿਆ, ਤੇ ਇਸ ਟਾਈਮ ਕਿੰਨਾ ਜੇ ਕੋਈ ਦੁੱਧ?
ਹੁਣ ਭਾਜੀ ਅੱਠ ਕਿਲੋ ਤੋਂ ਬਾਹਰ ਹੋਵੇ ਫਿਰ ਨਾ ਕਰ ਗਈ। ਵੇਖੋ
ਠੀਕ ਹੈ ਜੀ।
ਹੂੰ।
ਇਹ ਭਾਜੀ ਖਾਂਦੀ ਏ ਚਾਰ ਚੂਰ, ਥੋੜਾ ਬਹੁਤਾ ਤੁਹਾਨੂੰ ਪਤਾ ਹੁਣ ਸਾਡੇ ਕੋਲ ਤੂੜੀ ਦਾ ਫਰਕ ਤੇ ਪੈਣਾ ਹੀ ਹੈ।
ਲਓ ਜੀ। ਅੱਛਾ ਜੀ।
ਵੇਖੋ
ਹੂੰ।
ਪੈਂਦਾ ਪੈਂਦਾ ਇਹ ਤੇ ਗੱਲ ਹੈਗੀ।
ਇਹ ਨਹੀਂ ਕੋਈ ਉਦਾਂ ਦੀ ਬਰੀਡ ਵੇਖੋ ਸੋਹਣੀ ਗੱਡੀ ਏ।
ਠੀਕ ਹੈ। ਲਓ ਬਾਈ ਜੀ ਕਰੋ ਫੇਸ ਕੁਆਲਿਟੀ ਚੈੱਕ।
ਜਿੱਦਣ ਤਿਆਰ ਹੋ ਗਈ ਨਾ ਵੱਛੀ ਭਾਜੀ ਲੱਖੋਂ ਬਾਹਰ ਵੱਛੀ ਇਹ ਤਿਆਰ ਹੋਈ, ਜਿੱਦਣ ਤਿਆਰ ਹੋ ਗਈ ਰਿਆ ਦੇ।
ਹਾਂਜੀ। ਠੀਕ ਹੈ ਠੀਕ ਹੈ। ਬੱਤੀ ਲੀਟਰ ਦਾ ਰਿਕਾਰਡ ਕਿ ਤੀਹ ਦਾ?
ਹਾਂ, ਤੀਹ ਬੱਤੀ ਦਾ ਰਿਹਾ ਜਿਹੜਾ।
ਹੂੰ।
ਠੀਕ ਹੈ ਠੀਕ ਹੈ ਜੀ।
ਹਾਂ,
ਲੈ ਜਾ।
ਲਓ ਬਾਈ ਜੀ ਹੈ ਵੀ ਕ੍ਰੋਸ ਵਿੱਚ ਆ ਤੇ ਇਹਨੂੰ ਕੋਈ ਨਾ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ।
ਚਿੱਚੜ ਵੇਲੋ ਭਾਜੀ, ਸਾਰੇ ਕੰਮ ਚਿੱਚੜ ਪਏ ਹੋਣਗੇ, ਇਹਨੂੰ ਚਿੱਚੜ ਵੇਲੋਗੇ ਇੱਕ ਦਸ ਹੋਇਆ ਕੱਢ ਦੇ।
ਹਾਂਜੀ। ਨਹੀਂ ਸਾਫ ਆ।
ਉਦਾਂ ਇਹ ਆ ਮੇਰੇ ਕੋਲ ਆਈ ਫੀਡ ਫੂਡ ਪਾਈ ਆ, ਆਹ ਵੇਖੋ ਇੱਧਰ ਵੇਲੋ ਮਾਰੋ ਕੈਮਰਾ, ਆ ਖੁਰਲੀ 'ਚ ਮਾਰੋ ਕੈਮਰਾ, ਇੱਧਰ ਵੇਲੋ ਤੂੜੀ ਪਈ, ਉੱਧਰ ਤੂੜੀ ਵੇਲੋ ਖਾ ਗਈ ਜੇ, ਆ
ਅੱਛਾ ਜੀ। ਠੀਕ ਹੈ। ਲਓ ਬਈ ਲਾਗੇ ਤੋਂ ਕਰੋ ਚੈੱਕ ਆ। ਲਓ ਬਈ ਚਾਰੂ ਚੂਰੂ
ਹੂੰ, ਰਗੜੀ ਹੈ।
ਚੱਟ ਗਈ ਖੁਰਲੀ।
ਬਹੁਤ ਆ ਤੇ ਤੂੜੀ ਨਾਲ ਸਫਾਈ ਕਰਤੀ ਖੁਰਲੀ ਦੇ
ਹਾਂ,
ਚੰਗੀ ਚਾਰੂ।
ਕਰਾਂ। ਤੇ ਬਾਈ ਇਹਦਾ ਮੁੱਲ ਫਿਰ?
ਇਹ ਭਾਈ ਜਿੱਡੀ ਬਰੀਡ ਆ, ਜੇ ਕੋਈ ਦਸ ਵੀਹ ਕਿਤੇ ਖਲੋ ਕੇ ਚੈੱਕ ਹੋ ਜੇ ਫਿਰ ਤਾਂ ਭਾਵੇਂ ਅਸੀਂ ਹੁਣ ਪੰਜਾਹ ਦੀ ਵੇਚ ਦਈਏ, ਪੂਰੀ ਚੈੱਕ ਪਾਸ ਪ੍ਰੋਪਰ ਹੋ ਜੇ।
ਹਾਂਜੀ। ਹਾਂਜੀ।
ਤੇ ਥਾਣ ਤੇ ਮਾਰੋ ਕੈਮਰਾ ਮਾੜਾ, ਥਾਣਾ ਦੇ ਮਾਰੋ ਵੇਖੋ
ਆਹ ਇਹ ਗੱਲ ਹੈਗੀ, ਪਤਾ ਲੱਗ ਜੂਗਾ। ਲਓ ਬਾਈ ਜੀ ਕਰੋ ਲਾਗੇ ਤੋਂ ਚੈੱਕ, ਥਣਾਂ ਦਾ ਸਾਈਜ਼ ਖੈਰ ਬਹੁਤ ਹੀ ਚੰਗਾ ਵਾ।
ਮਾੜਾ ਕਰੋ ਲੱਗ ਜਾ।
ਠੀਕ ਠੀਕ।
ਹਾਂ, ਜਿੱਡੀ ਭਾਜੀ ਬਰੀਡ ਆ, ਜੇ ਹੁਣ ਵੀ ਇਹਦੀ ਸੇਵਾ ਚੰਗੀ ਹੋਈ, ਹੁਣ ਵੀ ਦੁੱਧ ਚਲੋ ਮਾੜਾ ਮੌਸਮ ਬਦਲ ਗਿਆ ਨਾ, ਪੱਠੇ ਪੁੱਠੇ ਹੋ ਗਏ, ਹੁਣ ਵੀ ਦੁੱਧ ਪੰਦਰਾਂ ਕਿਲੋ ਚੱਲ ਜੂਗੀ ਇਹ।
ਤੇ ਬਾਈ ਇਹਦਾ? ਹਾਂਜੀ ਹਾਂਜੀ, ਹਾਂ ਵੀ ਚਲ ਹਰਿਆ ਪੈਣ ਡਿਆ ਪਿਆ ਤੇ।
ਆਹ ਵੇਖੋ ਕਾਲੂ ਬੜੀ ਆ, ਇੱਧਰ ਦੇਖੋ।
ਠੀਕ ਹੈ ਠੀਕ ਹੈ। ਲਓ ਬਾਈ, ਤੋਰੀ ਚੱਕੀ ਜਾਂਦੀ।
ਹੁਣ ਤੇ ਜੇ ਭਾਈ ਚੈੱਕ ਪਾਸ ਕਰਾ ਹੋਵੇ ਫੇਰ ਤਾਂ ਆਪਾਂ ਪੰਜਾਹ ਹੀ ਦੇ ਦਈਏ, ਹੁਣ ਆਪਾਂ ਦੇ ਦਾਂਗੇ ਛੱਬੀ ਹਜ਼ਾਰ ਦੀ।
ਹਾਂਜੀ। ਅੱਛਾ ਜੀ।
ਹਾਂ ਨਾ ਇਹ ਛੱਬੀ ਦੀ।
ਛੱਬੀ ਦੀ
ਵੇਖੋ ਬਰੀਡ ਸੋਹਣ ਬਣਾ ਵੇਖੋ ਕਿੱਡਾ ਇਹ।
ਹੋਰ ਛੱਡ ਦਈਏ ਹਜ਼ਾਰ ਮੈਂ ਕਹਿੰਦਾ।
ਪੰਜੀ ਹਜ਼ਾਰ ਦੀ ਭਾਜੀ ਹਾਂ ਇਹ ਦਵਾਂਗੇ। ਚਵਾ ਅਗਲੇ ਨਾਲ ਅਗਲਾ, ਮਗਲੇ ਨਾਲ ਮਗਲਾ, ਬਰਾਬਰ ਚਵਾਈ ਇੱਕ ਨੰਬਰ ਦੀ ਲੱਗੀ।
ਠੀਕ ਠੀਕ ਹੈ ਠੀਕ ਹੈ ਜੀ। ਲਓ ਬਾਈ ਪੰਜੀ ਹਜ਼ਾਰ ਦੀ ਤੇ ਅੱਗੋਂ ਬਾਈ ਤੁਹਾਡੀ ਕਿਸਮਤ ਹਨਾ ਜੇ ਕੋਈ।
ਤੇ ਪਰ ਜੇ ਚਾਲੀ ਦਿਨ ਭਾਜੀ ਪੂਰੇ ਹੋ ਗਏ ਜੇ, ਪੂਰੇ ਚਾਲੀ ਦਿਨ ਹੋ ਗਏ ਜੇ, ਕਿ ਜੇ ਮੇਰਾ ਵੀਰ ਕੋ ਕਰਦਾ ਕਿਸੇ ਦਾ ਡਾਕਟਰ ਕਰ ਸਕਦਾ, ਬੇਸ਼ੱਕ ਕਰਾ ਲਿਆ ਕੇ।
ਅੱਛਾ ਜੀ। ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ। ਲਓ ਬਾਈ ਹੈ ਬਹੁਤ ਹੀ ਚੰਗੇ ਬਰੀਡ ਦੀ ਆ ਤੇ ਤੀਹ ਲੀਟਰ ਦਾ ਰਿਕਾਰਡ ਰਿਹਾ ਵਾ।
ਹਾਂ, ਵੰਗੇ ਤੋਂ ਬਿਨਾ ਕੋਈ ਵੰਗਾ ਵੰਗਾ ਨਹੀਂ ਜਾਇਆ।
ਤੇ ਜਿਹੜੇ ਵੀਰ ਭਰਾ ਨੂੰ ਇਹਦੀ ਸਮਝ ਆ ਤੇ ਜਾ ਕੇ ਲੈ ਜਾਓ ਹਨਾ।
ਜਿਹਨੂੰ ਭਾਜੀ ਕਿਸੇ ਨੇ ਕਹਿਣਾ ਇਹਦਾ ਲੱਕ ਉੱਚਾ, ਮੰਨ ਲਓ ਗੱਲ ਕਰਦੇ ਆ, ਜਿਹਨੂੰ ਬਰੀਡ ਦਾ ਪਤਾ ਹੈ ਵੱਛੀ ਉਹਨੇ ਲੈਣੀ ਆ।
ਹਾਂਜੀ, ਉਹਨੇ ਹੀ ਲੈਣੀ ਆ, ਉਹਨੇ ਹੀ ਲੈਣੀ, ਸਹੀ ਗੱਲ।
ਹਾਂ,
ਸਹੀ ਗੱਲ ਹੈ।
ਤੇ ਆ ਜਾਓ ਬਾਈ ਹੁਣ ਇੱਧਰ।
ਇਹ ਆ ਗਈ ਸਾਹੀਵਾਲ।
ਸਹੀ ਗੱਲ। ਇਹ ਕਿਵੇਂ ਬਾਈ?
ਸਾਹੀਵਾਲ ਕ੍ਰਾਸ।
ਇਹ ਇਹ ਮੇਰੇ ਕੋਲ ਅੱਜ ਹੀ ਭਾਜੀ ਆਈ ਆ।
ਅੱਛਾ ਜੀ।
ਮੇਰੇ ਕੋਲ ਦੁੱਧ ਹੈਗਾ ਸੱਤ ਕਿਲੋ ਜੇ, ਸਾਢੇ ਛੇ ਵਜੇ।
ਅੱਛਾ ਜੀ।
ਜਵਾਬ ਸਮਾ ਇੱਕ ਨੰਬਰ ਦਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ। ਤੇ ਇਹ ਵੀ ਗਾਂ ਗੱਭਣ ਕਿ ਜਾਂ?
ਨਹੀਂ, ਇਹ ਸੂਈ ਨੂੰ ਭਾਜੀ ਦੋ ਕੁ ਮਹੀਨੇ ਹੋ ਗਏ ਆ, ਆਪਾਂ ਕਹਿ ਦਈਏ ਹੁਣ ਗੱਭਣ ਆ, ਆਪਾਂ ਇਹ ਝੂਠ ਮਹਾਰਾਜ ਬਾਬਾ ਵੇਂਦਾ ਸ਼ਹੀਦਾਂ ਵਾਲਾ, ਆਪਾਂ ਝੂਠ ਨਹੀਂ ਮਾਰਾਂਗੇ, ਇਹ ਨਹੀਂ ਗੱਭਣ ਗੁੱਭਣ ਹੈਗੀ।
ਹਾਂਜੀ ਹਾਂਜੀ। ਨਾ ਨਾ, ਬਿਲਕੁਲ ਬਾਈ ਬਿਲਕੁਲ।
ਹਾਂ
ਤੇ ਬਾਕੀ ਤੁਹਾਨੂੰ ਪਤਾ ਹੀ ਆ ਕਿ ਆਪਣਾ ਸਾਰੇ ਜਿੰਨੇ ਵੀ ਆਪਣੇ ਕੋਲ ਵੀਰ ਭਰਾ ਜੁੜੇ ਆ ਨਾ, ਤੇ ਆਪਾਂ ਚੰਗੇ ਹੀ ਪਸ਼ੂ ਪਾਈਦੇ ਆ ਤੇ ਅੱਜ ਤੱਕ ਕੋਈ ਮਾੜਾ ਪਸ਼ੂ ਨਹੀਂ ਪਾਇਆ।
ਹਾਂ,
ਤੇ ਕਰੋ।
ਇਹ ਵੇਲੋ ਬੰਦੇ ਸਾਹ ਵੇਲੋ ਛਿੱਚੜ ਬੜੇ ਬੜੇ ਵੇਲੋ ਕਿਦੋਂ ਪਏ ਜੇ। ਮੈਂ ਉਹ
ਹੂੰ।
ਠੀਕ ਹੈ ਠੀਕ।
ਦਵਾਈ ਮੈਂ ਲਿਆ ਕੇ ਮੈਂ ਤੇ ਦੁੱਧ ਭਾਜੀ ਦਾ ਮੱਝਾਂ ਵਰਗਾ ਜੇ, ਮੱਝਾਂ ਵਰਗਾ ਦੁੱਧ ਚਿੱਟਾ।
ਅੱਛਾ ਜੀ। ਬਾਈ ਨੇ ਉਧਰ ਸੱਜਰ ਨੇ ਕਿੰਨਾ ਕੁ ਭਰਿਆ?
ਸੱਜਰ ਭਾਜੀ ਆਪਾਂ ਨੂੰ ਤੋਕੜ ਲਿਆਂਦੀ, ਹੁਣ ਆਪਾਂ ਕਹਿ ਦਈਏ ਇਸਨੇ ਹੁਣ ਘਰ ਵਾਲੇ ਕਹਿੰਦੇ ਪੰਦਰਾਂ ਕਿਲੋ ਚਵਾਇਆ ਵਾ, ਚਲੋ ਦਸ ਕਿਲੋ ਚਵਾਇਆ ਹੋਊ ਨਾ।
ਅੱਛਾ ਜੀ।
ਹੁਣ
ਠੀਕ ਹੈ ਠੀਕ ਹੈ ਜੀ।
ਹੂੰ।
ਆਪਾਂ ਅਗਰ ਝੂਠ ਸਕਦੇ ਭਾਜੀ ਥੋੜਾ ਬਹੁਤ ਕਰ ਦਿੰਦੇ ਆ, ਹੁਣ ਆਪਾਂ ਕਹਿ ਦਈਏ ਪੰਦਰਾਂ ਕਿਲੋ ਚਵਾਇਆ, ਆਪਾਂ ਸੱਜਰ ਦਾ ਦੁੱਧ ਵੇਖਿਆ ਹੀ ਕਿੰਨਾ ਚਵਾਇਆ ਵਾ।
ਸਹੀ ਗੱਲ ਹੈ, ਸਹੀ।
ਠੀਕ ਹੈ ਠੀਕ ਹੈ। ਚਲੋ ਕੋਈ ਗੱਲ ਨਹੀਂ।
ਹਾਂ,
ਲਓ ਬਾਈ ਛੇ ਤੋਂ ਸੱਤ ਲੀਟਰ ਦੁੱਧ ਇੱਕੋ ਵੀ ਤਿਆਰ ਆ, ਸਾਹੀਵਾਲ ਕਰਾਸ ਆ ਤੇ ਇਹਦਾ ਸੱਤ ਲੀਟਰ ਹੀ ਦਾ ਵਰਗਾ ਹੋਏ ਨਾ।
ਤੇ ਦੁੱਧ ਭਾਜੀ ਦਾ ਮੱਝਾਂ ਵਰਗਾ ਜੇ, ਚਿੱਟਾ ਦੁੱਧ ਮੱਝਾਂ ਵਰਗਾ ਇਹਦਾ। ਹਾਂ, ਇਹ ਚੋਈ ਭਾਜੀ ਆਪਾਂ ਕੋਈ ਦਸ ਗਿਆਰਾਂ ਵਜੇ ਚੋਈ ਜੇ।
ਅੱਛਾ ਜੀ।
ਹਾਂ
ਠੀਕ ਹੈ ਠੀਕ ਹੈ। ਲਓ ਬਾਈ ਕੋਈ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ।
ਹਾਂ,
ਤੇ ਬਾਈ ਇਹਦਾ ਮੁੱਲ ਫਿਰ?
ਇਹਦਾ ਭਾਜੀ ਮੁੱਲ ਛੋੜਿਆ ਸਾਢੇ ਸੋਲਾਂ ਹਜ਼ਾਰ ਦੀ ਹਾਂ ਲਵਾਂਗੇ।
ਅੱਛਾ ਜੀ।
ਦੋ ਡੰਗ ਮੇਰੇ ਘਰ ਲੀਟਰ ਮਾਰੇ ਸੱਤ ਕਿਲੋ ਦੁੱਧ, ਸਾਢੇ ਛੇ ਹੋਊਗਾ, ਸਾਢੇ ਸੱਤ ਨਹੀਂ ਭਾਜੀ ਹੁੰਦਾ, ਆਪਾਂ
ਅੱਛਾ ਜੀ।
ਹੂੰ।
ਘੱਟ ਹੀ ਦੱਸਦੇ ਅੱਧਾ ਕਿਲੋ।
ਠੀਕ ਹੈ ਜੀ। ਅੱਛਾ ਜੀ।
ਦੋ ਡੰਗ ਲੀਟਰ ਮਾਰੇ ਵਾਂਡੇ ਨੂੰ ਪਾਵੇ ਕੋਈ ਤੇ ਦੁੱਧ ਨੇ ਫਿਰ ਭਾਜੀ ਅੱਠ ਨੌ ਕਿਲੋ ਕਰਾਉਣਾ ਰਮਾਨ ਨਾਲ।
ਠੀਕ ਹੈ ਠੀਕ ਹੈ ਜੀ।
ਹਾਂ, ਬਾਕੀ ਚਵਾਈ ਦੀ ਕੋਈ ਗਲਤ ਹੋਵੇ ਤੇ ਜ਼ਿੰਮੇਵਾਰ ਆ।
ਠੀਕ ਹੈ ਠੀਕ ਹੈ। ਲਓ ਬਾਈ ਜੇ ਕੋਈ ਵੀਰ ਭਰਾ ਨੇ ਘਰ ਵਾਸਤੇ ਲੈਣੀ ਆ ਤੇ ਚਾਹ ਪਾਣੀ ਵਾਸਤੇ ਉਹਦੇ ਲਈ ਬਹੁਤ ਹੀ ਚੰਗੀ ਆ ਤੇ ਹੈ ਵੀ ਦੁੱਧ ਇਹਦਾ ਮੱਝਾਂ ਵਰਗਾ ਵਾ।
ਬਸ ਆਹ ਵੇਖੋ ਬਰੀਡ ਕਿਹੜਾ ਹੀਰਾ ਹੀ ਕੁੜੀ ਵਾ।
ਤੇ ਆਹ ਆਹ ਜਿਹੜੀ ਕਰੋ ਚੈੱਕ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ।
ਇਹਦੇ ਵੇਖੋ, ਵੇਖੋ ਭਾਈ ਜੀ, ਇਹ ਵੇਖੋ, ਲਿਆਓ ਮਗਰ ਲਿਆਓ ਮੜਿਆ।
ਲਓ ਬਾਈ ਜੀ ਕਰੋ ਚੈੱਕ।
ਇਹ ਨੀ ਲੱਤਾਂ ਭਾਜੀ ਮਾਰਨੀਆਂ ਨੇ, ਵੇਖੋ
ਠੀਕ ਹੈ ਠੀਕ ਹੈ। ਲਓ ਬਾਈ ਜੀ
ਹੂੰ।
ਵੰਗੇ ਤੋਂ ਬਿਨਾਂ ਵੇਖੋ
ਆਹ ਹੁੰਦੀ ਹੈ ਨਸਲ, ਤੇ ਨਸਲਾਂ ਨਸਲਾਂ ਦਾ ਹੀ ਮੁੱਲ ਹੁੰਦਾ ਵਾ।
ਭਾਜੀ। ਕੋਈ ਵੀ ਚੀਜ਼ ਆ, ਮੰਨ ਲਓ ਕੋਈ ਬੰਦਾ ਆ ਜਾਂ ਕੋਈ ਡੰਗਰ ਆ ਜਾਂ ਕੋਈ ਵੀ ਚੀਜ਼ ਆ, ਮੁੱਲ ਤੇ ਫਿਰ ਵੀ ਨਸਲ ਦਾ ਪੈਣਾ ਵਾ।
ਹਾਂਜੀ, ਨਸਲ ਨਸਲ ਹਰ ਕਿਤੇ ਜਾਂ ਨਸਲ ਹੀ ਕੰਮ ਆਉਂਦੀ ਆ ਬਾਈ, ਬੰਦੇ 'ਚ ਵੀ ਹੈਗੀ ਇਹ ਕਰਤੂਤਾਂ।
ਹਾਂ, ਬਸ ਬੰਦੇ ਜੀ ਭਾਈ ਕਿ ਕਈ ਚੰਗੇ ਭਲੇ ਬੰਦੇ ਘਰਾਂ ਦੇ ਹੋਣਗੇ, ਉਹ
ਹਾਂ,
ਹੂੰ।
ਮੰਨ ਲਓ ਕਈ ਗਲਤ ਕੰਮਾਂ 'ਚ ਪਏ ਆ, ਕਈ
ਹੂੰ।
ਪਏ ਆ ਪਏ ਆ।
ਮਾੜੇ ਘਰਾਂ ਦੇ ਬੰਦੇ ਚੰਗੇ ਬੰਦੇ ਬੰਦਿਆਂ ਚੰਗਿਆਂ ਨਾਲ ਬਹਿਣ ਖਲੋਣੇ ਆ।
ਨਸਲਾਂ ਨਸਲਾਂ ਹੁੰਦੀਆਂ, ਨਸਲਾਂ ਹੁੰਦੀਆਂ ਬਾਈ ਇਹ।
ਹੂੰ।
ਬਸ
ਤੇ ਬਾਈ ਕਹਿਣਾ ਕੁਝ ਹੋਰ?
ਬਸ ਵੀਰ ਜੀ, ਉਹ ਆਪਣੀ ਬੇਨਤੀ ਆ, ਆਪਣਾ ਚੋਚ ਚਵਾ ਕੇ ਖੜਨਾ, ਆਪਣੀ ਚਵਾਪ ਸਮਾ ਗਿਆ ਓਕੇ ਖੜਨਾ, ਆਪਣੀ ਥਣਾਂ ਦੀ ਬਾਕੀ ਗਰੰਟੀ, ਦੁੱਧ ਦੀ ਵੀ ਗਰੰਟੀ ਹੋਊਗੀ।
ਅੱਛਾ ਜੀ।
ਬਾਕੀ ਆਪਣੇ ਥਾਂ ਕਿਤੇ ਪਾ ਤੇ ਪਤਾ ਫਰਕ ਭਾਈ ਪੈਸੇ ਦਾ।
ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਹੈਲੋ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।